ਹਾਂਜੀ ਮੈਡਮ, ਬੀਤੇ ਦਿਨੀ ਕੁਝ ਪਹਿਲਾਂ ਤੁਸੀਂ ਤੁਹਾਡੀਆਂ ਖਬਰਾਂ ਲੱਗ ਰਹੀਆਂ ਸੀਗੀਆਂ ਕਿ ਇੱਕ Activa ਸਿਵਲ ਹਸਪਤਾਲ ਤੋਂ ਚੋਰੀ ਹੋਈ ਸੀਗੀ ਤੇ ਹੁਣ ਤੁਹਾਡਾ ਕਹਿਣਾ ਹੈ ਕਿ Activa ਲੱਭ ਗਈ। ਕਿੱਦਾਂ ਲੱਭੀ ਉਹ, ਕੀ ਮਾਮਲਾ ਹੈ ਸਾਰਾ, ਕਿੱਥੋਂ ਚੱਕ ਹੋਈ ਸੀ?
ਸਿਵਲ ਹਸਪੀਟਲ ਦੇ ਅੰਦਰੋਂ ਮੇਰੀ Activa ਚੋਰੀ ਹੋ ਗਈ ਸੀਗੀ, ਇਹ ਤਾਂ ਸਭ ਨੂੰ ਪਤਾ ਹੀ ਹੋਣਾ ਆ। ਤੇ ਹੁਣ ਉਹ ਕੱਲ ਰਾਤ ਨੂੰ ਮੈਨੂੰ ਫੋਨ ਆਇਆ ਸੀ 11:30 ਵਜੇ ਕਿ ਤੁਹਾਡੀ Activa ਇੱਥੇ ਖੜੀ ਹੋਈ ਆ। ਫਿਰ ਉਹਨਾਂ ਨੇ ਇਹ ਨਹੀਂ ਕਿਹਾ ਤੁਹਾਡੀ Activa, ਕਹਿੰਦੇ ਰੋਜ਼ 3 ਦਿਨ ਹੋ ਗਏ ਇੱਥੇ ਖੜੀ ਹੁੰਦੀ ਆ Activa। ਹੁਣ ਇਹ ਨਹੀਂ ਪਤਾ ਸੀ ਉਹ ਕਿਹਦੀ Activa ਆ। ਫਿਰ ਅਸੀਂ ਜਾ ਕੇ ਆਪਣਾ ਕਨਫਰਮ ਕੀਤਾ ਨੰਬਰ ਉੱਥੋਂ ਕਿ ਉਹ ਸਾਡੀ ਹੀ Activa ਸੀਗੀ।
ਕੀ ਕਾਰਨ ਲੱਗਦਾ ਤੁਹਾਨੂੰ ਕਿ Activa ਮਤਲਬ ਤੁਹਾਨੂੰ ਵਾਪਸ ਲੱਭੀ ਆ ਜਾਂ ਕਿ ਮਤਲਬ ਕਾਰਨ ਕੀ ਲੱਗਦਾ ਤੁਹਾਨੂੰ?
ਮੈਨੂੰ ਲੱਗਦਾ ਹੈ ਕਿ ਸੋਸ਼ਲ ਮੀਡੀਆ ਤੇ ਉਹ ਵੀਡੀਓ ਵਾਇਰਲ ਹੋ ਗਈ ਸੀ, ਜਿਸ ਕਰਕੇ ਉਹ Activa ਉੱਥੇ ਛੱਡ ਗਿਆ ਹੈ।
ਜਦੋਂ Activa ਰੱਖਣਾ ਆ ਜਾਂ ਕੋਈ ਚੋਰ ਫੜ ਹੋਇਆ, ਕੁਛ ਇੱਦਾਂ ਦਾ ਕੋਈ ਹੋਇਆ?
ਉਹ ਫੜ ਨਹੀਂ ਹੋਇਆ, ਬਟ ਉਹ ਸੋਸ਼ਲ ਮੀਡੀਆ ਤੇ ਉਹਦੀ ਸ਼ਕ
ਹਾਂਜੀ ਮੈਡਮ, ਬੀਤੇ ਦਿਨੀ ਕੁਝ ਪਹਿਲਾਂ ਤੁਸੀਂ ਤੁਹਾਡੀਆਂ ਖਬਰਾਂ ਲੱਗ ਰਹੀਆਂ ਸੀਗੀਆਂ ਕਿ ਇੱਕ Activa ਸਿਵਲ ਹਸਪਤਾਲ ਤੋਂ ਚੋਰੀ ਹੋਈ ਸੀਗੀ ਤੇ ਹੁਣ ਤੁਹਾਡਾ ਕਹਿਣਾ ਹੈ ਕਿ Activa ਲੱਭ ਗਈ। ਕਿੱਦਾਂ ਲੱਭੀ ਉਹ, ਕੀ ਮਾਮਲਾ ਹੈ ਸਾਰਾ, ਕਿੱਥੋਂ ਚੱਕ ਹੋਈ ਸੀ?
ਸਿਵਲ ਹਸਪੀਟਲ ਦੇ ਅੰਦਰੋਂ ਮੇਰੀ Activa ਚੋਰੀ ਹੋ ਗਈ ਸੀਗੀ, ਇਹ ਤਾਂ ਸਭ ਨੂੰ ਪਤਾ ਹੀ ਹੋਣਾ ਆ। ਤੇ ਹੁਣ ਉਹ ਕੱਲ ਰਾਤ ਨੂੰ ਮੈਨੂੰ ਫੋਨ ਆਇਆ ਸੀ 11:30 ਵਜੇ ਕਿ ਤੁਹਾਡੀ Activa ਇੱਥੇ ਖੜੀ ਹੋਈ ਆ। ਫਿਰ ਉਹਨਾਂ ਨੇ ਇਹ ਨਹੀਂ ਕਿਹਾ ਤੁਹਾਡੀ Activa, ਕਹਿੰਦੇ ਰੋਜ਼ 3 ਦਿਨ ਹੋ ਗਏ ਇੱਥੇ ਖੜੀ ਹੁੰਦੀ ਆ Activa। ਹੁਣ ਇਹ ਨਹੀਂ ਪਤਾ ਸੀ ਉਹ ਕਿਹਦੀ Activa ਆ। ਫਿਰ ਅਸੀਂ ਜਾ ਕੇ ਆਪਣਾ ਕਨਫਰਮ ਕੀਤਾ ਨੰਬਰ ਉੱਥੋਂ ਕਿ ਉਹ ਸਾਡੀ ਹੀ Activa ਸੀਗੀ।
ਕੀ ਕਾਰਨ ਲੱਗਦਾ ਤੁਹਾਨੂੰ ਕਿ Activa ਮਤਲਬ ਤੁਹਾਨੂੰ ਵਾਪਸ ਲੱਭੀ ਆ ਜਾਂ ਕਿ ਮਤਲਬ ਕਾਰਨ ਕੀ ਲੱਗਦਾ ਤੁਹਾਨੂੰ?
ਮੈਨੂੰ ਲੱਗਦਾ ਹੈ ਕਿ ਸੋਸ਼ਲ ਮੀਡੀਆ ਤੇ ਉਹ ਵੀਡੀਓ ਵਾਇਰਲ ਹੋ ਗਈ ਸੀ, ਜਿਸ ਕਰਕੇ ਉਹ Activa ਉੱਥੇ ਛੱਡ ਗਿਆ ਹੈ।
ਜਦੋਂ Activa ਰੱਖਣਾ ਆ ਜਾਂ ਕੋਈ ਚੋਰ ਫੜ ਹੋਇਆ, ਕੁਛ ਇੱਦਾਂ ਦਾ ਕੋਈ ਹੋਇਆ?
ਉਹ ਫੜ ਨਹੀਂ ਹੋਇਆ, ਬਟ ਉਹ ਸੋਸ਼ਲ ਮੀਡੀਆ ਤੇ ਉਹਦੀ ਸ਼ਕ
ਹਾਂਜੀ ਮੈਡਮ, ਬੀਤੇ ਦਿਨੀ ਕੁਝ ਪਹਿਲਾਂ ਤੁਸੀਂ ਤੁਹਾਡੀਆਂ ਖਬਰਾਂ ਲੱਗ ਰਹੀਆਂ ਸੀਗੀਆਂ ਕਿ ਇੱਕ Activa ਸਿਵਲ ਹਸਪਤਾਲ ਤੋਂ ਚੋਰੀ ਹੋਈ ਸੀਗੀ ਤੇ ਹੁਣ ਤੁਹਾਡਾ ਕਹਿਣਾ ਹੈ ਕਿ Activa ਲੱਭ ਗਈ। ਕਿੱਦਾਂ ਲੱਭੀ ਉਹ, ਕੀ ਮਾਮਲਾ ਹੈ ਸਾਰਾ, ਕਿੱਥੋਂ ਚੱਕ ਹੋਈ ਸੀ?
ਸਿਵਲ ਹਸਪੀਟਲ ਦੇ ਅੰਦਰੋਂ ਮੇਰੀ Activa ਚੋਰੀ ਹੋ ਗਈ ਸੀਗੀ, ਇਹ ਤਾਂ ਸਭ ਨੂੰ ਪਤਾ ਹੀ ਹੋਣਾ ਆ। ਤੇ ਹੁਣ ਉਹ ਕੱਲ ਰਾਤ ਨੂੰ ਮੈਨੂੰ ਫੋਨ ਆਇਆ ਸੀ 11:30 ਵਜੇ ਕਿ ਤੁਹਾਡੀ Activa ਇੱਥੇ ਖੜੀ ਹੋਈ ਆ। ਫਿਰ ਉਹਨਾਂ ਨੇ ਇਹ ਨਹੀਂ ਕਿਹਾ ਤੁਹਾਡੀ Activa, ਕਹਿੰਦੇ ਰੋਜ਼ 3 ਦਿਨ ਹੋ ਗਏ ਇੱਥੇ ਖੜੀ ਹੁੰਦੀ ਆ Activa। ਹੁਣ ਇਹ ਨਹੀਂ ਪਤਾ ਸੀ ਉਹ ਕਿਹਦੀ Activa ਆ। ਫਿਰ ਅਸੀਂ ਜਾ ਕੇ ਆਪਣਾ ਕਨਫਰਮ ਕੀਤਾ ਨੰਬਰ ਉੱਥੋਂ ਕਿ ਉਹ ਸਾਡੀ ਹੀ Activa ਸੀਗੀ।
ਕੀ ਕਾਰਨ ਲੱਗਦਾ ਤੁਹਾਨੂੰ ਕਿ Activa ਮਤਲਬ ਤੁਹਾਨੂੰ ਵਾਪਸ ਲੱਭੀ ਆ ਜਾਂ ਕਿ ਮਤਲਬ ਕਾਰਨ ਕੀ ਲੱਗਦਾ ਤੁਹਾਨੂੰ?
ਮੈਨੂੰ ਲੱਗਦਾ ਹੈ ਕਿ ਸੋਸ਼ਲ ਮੀਡੀਆ ਤੇ ਉਹ ਵੀਡੀਓ ਵਾਇਰਲ ਹੋ ਗਈ ਸੀ, ਜਿਸ ਕਰਕੇ ਉਹ Activa ਉੱਥੇ ਛੱਡ ਗਿਆ ਹੈ।
ਜਦੋਂ Activa ਰੱਖਣਾ ਆ ਜਾਂ ਕੋਈ ਚੋਰ ਫੜ ਹੋਇਆ, ਕੁਛ ਇੱਦਾਂ ਦਾ ਕੋਈ ਹੋਇਆ?
ਉਹ ਫੜ ਨਹੀਂ ਹੋਇਆ, ਬਟ ਉਹ ਸੋਸ਼ਲ ਮੀਡੀਆ ਤੇ ਉਹਦੀ ਸ਼ਕ
ਹਾਂਜੀ ਮੈਡਮ, ਬੀਤੇ ਦਿਨੀ ਕੁਝ ਪਹਿਲਾਂ ਤੁਸੀਂ ਤੁਹਾਡੀਆਂ ਖਬਰਾਂ ਲੱਗ ਰਹੀਆਂ ਸੀਗੀਆਂ ਕਿ ਇੱਕ Activa ਸਿਵਲ ਹਸਪਤਾਲ ਤੋਂ ਚੋਰੀ ਹੋਈ ਸੀਗੀ ਤੇ ਹੁਣ ਤੁਹਾਡਾ ਕਹਿਣਾ ਹੈ ਕਿ Activa ਲੱਭ ਗਈ। ਕਿੱਦਾਂ ਲੱਭੀ ਉਹ, ਕੀ ਮਾਮਲਾ ਹੈ ਸਾਰਾ, ਕਿੱਥੋਂ ਚੱਕ ਹੋਈ ਸੀ?
ਸਿਵਲ ਹਸਪੀਟਲ ਦੇ ਅੰਦਰੋਂ ਮੇਰੀ Activa ਚੋਰੀ ਹੋ ਗਈ ਸੀਗੀ, ਇਹ ਤਾਂ ਸਭ ਨੂੰ ਪਤਾ ਹੀ ਹੋਣਾ ਆ।
ਤੇ ਹੁਣ ਉਹ ਕੱਲ ਰਾਤ ਨੂੰ ਮੈਨੂੰ ਫੋਨ ਆਇਆ ਸੀ 11:30 ਵਜੇ ਕਿ ਤੁਹਾਡੀ Activa ਇੱਥੇ ਖੜੀ ਹੋਈ ਆ। ਫਿਰ ਉਹਨਾਂ ਨੇ ਇਹ ਨਹੀਂ ਕਿਹਾ ਤੁਹਾਡੀ Activa, ਕਹਿੰਦੇ ਰੋਜ਼ 3 ਦਿਨ ਹੋ ਗਏ ਇੱਥੇ ਖੜੀ ਹੁੰਦੀ ਆ Activa। ਹੁਣ ਇਹ ਨਹੀਂ ਪਤਾ ਸੀ ਉਹ ਕਿਹਦੀ Activa ਆ। ਫਿਰ ਅਸੀਂ ਜਾ ਕੇ ਆਪਣਾ ਕਨਫਰਮ ਕੀਤਾ ਨੰਬਰ ਉੱਥੋਂ ਕਿ ਉਹ ਸਾਡੀ ਹੀ Activa ਸੀਗੀ।
ਕੀ ਕਾਰਨ ਲੱਗਦਾ ਤੁਹਾਨੂੰ ਕਿ Activa ਮਤਲਬ ਤੁਹਾਨੂੰ ਵਾਪਸ ਲੱਭੀ ਆ ਜਾਂ ਕਿ ਮਤਲਬ ਕਾਰਨ ਕੀ ਲੱਗਦਾ ਤੁਹਾਨੂੰ?
ਮੈਨੂੰ ਲੱਗਦਾ ਹੈ ਕਿ ਸੋਸ਼ਲ ਮੀਡੀਆ ਤੇ ਉਹ ਵੀਡੀਓ ਵਾਇਰਲ ਹੋ ਗਈ ਸੀ, ਜਿਸ ਕਰਕੇ ਉਹ Activa ਉੱਤੇ ਛੱਡ ਗਿਆ ਹੈ।
ਜਦੋਂ Activa ਰੱਖਣਾ ਆ ਜਾਂ ਕੋਈ ਚੋਰ ਫੜ ਹੋਇਆ, ਕੁਛ ਇੱਦਾਂ ਦਾ ਕੋਈ ਹੋਇਆ?
ਉਹ ਫਾੜ ਨਹੀਂ ਹੋਇਆ, ਬਟ ਉਹ ਸੋਸ਼ਲ ਮੀਡੀਆ ਤੇ ਉਹਦੀ ਸ਼ਕਲ।